ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਮੈਂ ਫਿਰ ਹਾਜ਼ਰ ਹੋ ਗਈ ਹਾਂ ਹਜ਼ੂਰ ਸਾਹਿਬ ਦੀ ਯਾਤਰਾ ਦਾ ਇਕੱਤੀ ਦਸੰਬਰ ਦੀ ਰਾਤ ਦਾ ਵਲੌਗ ਲੈ ਕੇ। ਕਿ ਇਹ ਹੁਣ ਆਪਾਂ ਅਸੀਂ ਵਾਪਸ ਆ ਗਏ ਸੀ ਉਤੋਂ। ਤੁਹਾਨੂੰ ਮੈਂ ਦੱਸਿਆ ਸੀ ਅਸੀਂ ਕੁਲਵੰਤ ਸਿੰਘ ਮੁਨੀ ਜੀ ਦੇ, ਬ੍ਰਹਮ ਗਿਆਨੀ ਜੀ ਦੇ ਦਰਸ਼ਨ ਕਰਕੇ ਫਿਰ ਅਸੀਂ ਵਾਪਸ ਆ ਗਏ ਸੀ ਆਪਣੇ ਰੂਮ 'ਚ। ਤੇ ਹੁਣ ਆਪਾਂ ਰੈਸਟ ਕਰਨਾ ਸੀਗਾ। ਰੈਸਟ ਕਰਕੇ ਅਸੀਂ ਦਸ ਸਾਢੇ ਦਸ ਵਜੇ ਜਾਣਾ ਵਾ ਵਾਪਸ ਤੇ ਨਵਾਂ ਸਾਲ ਆਪਣੇ ਗੁਰੂ ਪਿਤਾ ਨਾਲ ਮਨਾਵਾਂਗੇ। ਇਹ ਉਦੋਂ ਤੱਕ ਦੀ ਵੀਡੀਓ, ਹੁਣ ਤੁਸੀਂ ਅੱਗੇ ਦੇਖੋ।
ਤੇ ਫਿਰ ਨਵਾਂ ਸਾਲ ਬਾਬੇ ਦੇ ਦਰ ਤੋਂ ਕਰ।
ਰੈਸਟ ਕਰ ਲਈਏ ਨਵਾਂ ਸਾਲ ਗੁਰੂ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰਕੇ। ਚਲੋ ਓਕੇ, ਮਿਲਦੇ ਬਾਅਦ ਚ। ਰੈਸਟ ਸਾਡੀ ਹੋ ਗਈ, ਹੁਣ ਅਸੀਂ ਚੱਲੇ ਹਾਂ ਫਿਰ ਦਰਬਾਰ ਸਾਹਿਬ।
ਅਰੇ ਪਾਜੀ ਆ ਗਿਆ, ਪਾਜੀ ਆ ਗਿਆ, ਅਰੇ ਪਾਜੀ ਆ ਗਿਆ।
ਹਾਂਜੀ, ਹੁਣ ਇਕੱਤੀ ਦਸੰਬਰ ਰਾਤ ਦੇ ਸਾਢੇ ਨੌ ਪੌਣੇ ਦਸ ਹੋ ਚੁੱਕੇ ਨੇ। ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ ਸੱਚਖੰਡ, ਉੱਥੇ ਆਪਣਾ ਨਵਾਂ ਸਾਲ ਸ਼ੁਰੂ ਕਰਾਂਗੇ ਗੁਰੂ ਪਿਤਾ ਦੇ ਘਰੋਂ।
ਤੁਸੀਂ ਬਲੌਗ
ਸਾਰੀ ਸੰਗਤ ਜਾ ਰਹੀ ਹੈ।
ਉਹਨਾਂ ਸਾਢੇ ਦਸ ਆਣਾ ਕਹਿੰਦੇ ਸੀਗੇ।
ਸਾਰੀ ਸੰਗਤ ਜਾ ਰਹੀ ਹੈ। ਆਜੋ ਆਜੋ, ਆਪਾਂ ਵੀ ਜਾ ਰਹੇ ਆ। ਨਵਾਂ ਏ ਨਾ ਰੇ
ਕੀ ਕਹਿੰਦੀ ਆ, ਬਸ ਸਾਈਡ ਤੋਂ ਚਲਾ ਲੈਂਦੇ।
ਨਵਾਂ ਸਾਲ ਸੈਲੀਬ੍ਰੇਟ ਕਰਾਂਗੇ। ਸੋ ਪਰਮਾਤਮਾ ਕਰੇ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ। ਪਿਛਲਾ ਸਾਲ ਤਾਂ ਐਂਡਿੰਗ ਕਰਦਾ ਕਰਦਾ ਬਹੁਤ ਮੰਦਭਾਗਾ ਹੀ ਰਿਹਾ ਸੀਗਾ। ਅਖੀਰ ਦੇ ਵਿੱਚ ਪਰਮਾਤਮਾ ਕਰੇ ਨਵੇਂ ਸਾਲ ਦੀ ਸ਼ੁਰੂਆਤ ਸਾਰਿਆਂ ਨੂੰ ਵਧੀਆ ਹੋਵੇ। ਇੱਥੇ ਹੁਣ ਇਸ ਟਾਈਮ ਠੰਡ ਹੋ ਜਾਂਦੀ ਹੈ, ਜਿਵੇਂ ਨਾ ਸਵੇਰੇ ਸ਼ਾਮ ਦੀ ਠੰਡ ਆ, ਜਿੱਦਾਂ ਆਪਣੇ ਅਕਤੂਬਰ ਨਵੰਬਰ ਦਾ ਮਹੀਨਾ ਹੁੰਦਾ, ਪਰ ਦੁਪਹਿਰ ਨੂੰ ਬਹੁਤ ਗਰਮੀ ਹੁੰਦੀ ਆ। ਸੋ ਮਿਲਦੇ ਤੁਹਾਨੂੰ ਦਰਬਾਰ ਸਾਹਿਬ ਚ, ਤਦ ਤੱਕ ਲਈ ਇਜਾਜ਼ਤ ਦਿਓ, ਬਾਏ।
ਸੋ ਹੁਣ ਆਪਾਂ ਆ ਗਏ ਹਾਂ ਸੱਚਖੰਡ ਦਰਬਾਰ ਸਾਹਿਬ 'ਚ। ਮੱਥਾ ਆਪਾਂ ਪਹਿਲਾਂ ਟੇਕ ਗਏ ਸੀਗੇ, ਠੀਕ ਹੈ ਜੀ, ਨਮਸਤਕ ਹੋ ਚੁੱਕੇ ਸੀਗੇ। ਸੋ ਤੁਸੀਂ ਸਰਵਣ ਕਰੋ, ਉੱਥੇ ਕੀਰਤਨ ਹੋ ਰਿਹਾ, ਨਾਲ ਨਾਲ ਦੇਖੋ ਸੰਗਤ ਆ ਰਹੀ ਹੈ, ਬਹੁਤ ਦੂਰੋਂ ਦੂਰੋਂ ਸੰਗਤ ਆਈ ਆ, ਪਤਾ ਨਹੀਂ ਕਿਹੜੇ ਕਿਹੜੇ ਏਰੀਏ ਤੋਂ, ਪੰਜਾਬ ਤੋਂ, ਦਿੱਲੀ ਤੋਂ, ਕਿੱਥੋਂ ਕਿੱਥੋਂ ਸੰਗਤ ਆਈ ਹੈ। ਦੇਖੋ ਨਵਾਂ ਸਾਲ ਆਪਣਾ ਸ਼ੁਰੂਆਤ ਕਰਨ ਵਾਸਤੇ ਬਹੁਤ ਸਾਰੇ ਧਾਮਾਂ 'ਤੇ ਜਾਂਦੇ ਆ, ਹੈ ਨਾ, ਜਿਹਨੂੰ ਜਿਹੜਾ ਵੀ ਧਰਮ ਆ, ਹੈ ਨਾ, ਸਾਰੇ ਆਪਣੇ ਆਪਣੇ ਗੁਰੂਆਂ ਦੇ ਕੋਲ ਜਾਂਦੇ ਆ। ਜਿਹਨਾਂ ਵੀ ਆਪਣਾ ਆਹ ਦੇਖੋ ਇੱਥੇ ਨਾ ਛੋਟੇ ਛੋਟੇ ਬੱਚਿਆਂ ਨੂੰ ਚਾਕਲੇਟ ਟੋਫੀਆਂ ਦਿੰਦੇ ਸੀਗੇ, ਜਿਹੜੇ ਵੀ ਬੱਚੇ ਸੀਗੇ ਸਾਰਿਆਂ ਨੂੰ ਵੰਡ ਕੇ ਜਾਂਦੇ ਸੀ, ਸਾਨੂੰ ਵੀ ਦੇ ਕੇ ਗਏ। ਯਾਨੀ ਕਿ ਇੱਥੇ ਨਾ ਸਾਰੇ ਦਿੰਦੇ ਸੀ, ਬਹੁਤ ਪ੍ਰਸ਼ਾਦ ਆਇਆ ਸੀ, ਜਿੱਦਾਂ ਬਿਸਕਿਟ, ਚਾਕਲੇਟ, ਟੋਫੀਆਂ ਬੱਚਿਆਂ ਨੂੰ ਦਿੰਦੇ ਸੀ। ਜਿੱਦਾਂ ਰਾਤ ਬੱਚੇ ਬੈਠਦੇ ਆ ਨਾ ਜਿੱਦਾਂ ਇੱਥੇ, ਤੇ ਵੀ ਨਵਾਂ ਸਾਲ ਨੇ ਸਾਰੇ ਬਹੁਤ ਵਰਤਾਵਾ, ਬਹੁਤ ਖੁੱਲ੍ਹੇ ਦਿਲ ਵਾਲੇ ਲੋਕ ਨੇ ਇੱਥੋਂ ਦੇ। ਅਸੀਂ ਆ ਸਾਹਮਣੇ ਲੱਗੀ ਹੋਈ ਸੀ ਸਕਰੀਨ ਤੇ ਆਪਾਂ ਸਾਰਾ ਇੱਥੋਂ ਦੇਖ ਰਹੇ ਸੀ। ਸਾਰੀ ਸਕਰੀਨ ਬਹੁਤ ਲੱਗੀ ਹੋਈ ਸੀਗੀ, ਹਰ ਪਾਸੇ ਐਲ ਈ ਡੀਆਂ ਲੱਗੀਆਂ ਹੋਈਆਂ ਸੀਗੀਆਂ ਵੀ ਸੰਗਤ ਚਾਰੇ ਪਾਸੇ ਜੇ ਸੰਗਤ ਆ ਨਾ, ਕੋਈ ਵੀ ਰਹਿ ਨਾ ਜਾਵੇ ਵਾਂਝਾ ਵੀ ਜੋ ਵੀ ਆ। ਜਿਹੜਾ ਸਾਰੇ ਦੇਸ਼ਾਂ ਦੇ ਸੀ, ਇਹ ਡਰੋਨ ਬਹੁਤ ਛੱਡੇ ਹੋਏ ਸੀ ਉੱਪਰ ਆਸਮਾਨ ਦੇ ਉੱਪਰ, ਪੰਜ ਛੇ ਪੌਣੇ ਦਸ ਡਰੋਨ ਚੱਲਦੇ ਪਏ ਸੀਗੇ। ਤੇ ਰੱਖਦੇ ਨਾ। ਤੁਸੀਂ ਦਰਸ਼ਨ ਕਰੋ ਸਾਰੇ, ਸੰਗਤ ਦੇਖੋ, ਨਵਾਂ ਸਾਲ ਜਿਹੜੇ ਮਨਾਉਣ ਆਏ ਨੇ ਬਾਬਾ ਜੀ ਦੇ ਨਾਲ। ਦੇਖੋ ਸੰਗਤ ਦਾ ਕਾਫਲਾ, ਕੁਛ ਸੰਗਤ ਇੱਧਰ ਤੇ ਇੱਕ ਸਾਈਡ ਵਾਲੀ ਸੰਗਤ ਆ, ਹਾਲੇ ਪਰਲੀ ਸਾਈਡ ਚਾਰ ਦਰਵਾਜ਼ੇ ਨੇ, ਚਾਰੇ ਦਰਵਾਜ਼ੇ ਸਾਈਡ ਸੰਗਤ, ਫਿਰ ਨੀਚੇ ਮਤਲਬ ਕਿ ਪੂਰਾ ਪੰਡਾਲ, ਨੀਚੇ ਜਿਹੜੀ ਜਗ੍ਹਾ ਜਿੱਥੇ ਵੀ ਤਿਲ ਸੁੱਟਣ ਨੂੰ ਕਹਿੰਦੇ ਜਗ੍ਹਾ ਨਹੀਂ ਸੀ। ਆਹ ਦੇਖੋ ਦਰਵਾਜ਼ੇ ਦੇ ਵਿੱਚ ਬੈਠੇ ਹੋਏ ਨੇ ਲੋਕੀ, ਸੰਗਤ। ਤੇ ਆਹ ਦੇਖੋ ਮੈਂ ਵੀਡੀਓ ਬਣਾਈ ਸੀ, ਜਿਹੜੇ ਹੀਰੇ ਜੜੇ ਹੋਏ ਨੇ ਹਰ ਦਰਵਾਜ਼ੇ ਦੇ ਵਿੱਚ ਹੀਰੇ ਨੇ ਜੜੇ ਹੋਏ। ਕਰੋ ਦਰਸ਼ਨ ਤੁਸੀਂ ਵੀ ਸਾਰੇ ਜਾਣੇ। ਪਤਾ ਨਹੀਂ ਹੁਣ ਕੀਮਤੀ ਹੀਰੇ ਹਰ ਇੱਕ ਦਰਵਾਜ਼ੇ ਦੇ ਮੇਨ ਥੜਾ ਸਾਹਿਬ ਜਿਹਨੂੰ ਕਹਿ ਦਿੰਦੇ ਉੱਥੇ ਲੱਗੇ ਹੋਏ ਨੇ। ਕਰੋ ਦਰਸ਼ਨ ਸਾਰੇ ਜਾਣੇ। ਸੋ ਆਪਾਂ ਬੈਠੇ ਸੀਗੇ ਬਿਲਕੁਲ ਮੇਨ ਦਰਵਾਜ਼ੇ ਦੇ ਕੋਲ, ਇੱਕ ਜਿੱਦਾਂ ਚਾਰ ਦਰਵਾਜ਼ੇ ਨੇ ਨਾ, ਆਹ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਬੈਠੇ ਸੀ। ਜਦੋਂ ਵੱਜਣੇ ਆ ਯਾਨੀ ਕਿ ਕਿਆ ਬਾਰਾਂ ਵੱਜਣ 'ਚ ਦਸ ਕੁ ਮਿੰਟ ਰਹਿ ਜਾਣੇ, ਆਪਾਂ ਅੰਦਰ ਐਂਟਰ ਹੋ ਜਾਣਾ ਦਰਬਾਰ ਸਾਹਿਬ ਦੇ ਅੰਦਰ ਤੇ ਉੱਥੇ ਆਪਾਂ ਆਪਣਾ ਮਨਾਵਾਂਗੇ ਨਵਾਂ ਸਾਲ ਬਾਬਾ ਜੀ ਦੀ ਹਜ਼ੂਰੀ 'ਚ। ਹੁਣ ਤਾਂ ਸਾਰੇ ਆਪਾਂ ਦਰਸ਼ਨ ਮਤਲਬ ਕਿ ਸ- ਕੀਰਤਨ ਦਾ ਆਨੰਦ ਮ ਲੈ ਰਹੇ ਸੀਗੇ। ਬਹੁਤ ਦੂਰੋਂ ਦੂਰੋਂ ਰਾਗੀ ਜੱਥੇ ਆਏ ਹੋਏ ਸੀਗੇ, ਕੀਰਤਨ ਕਰ ਰਹੇ ਸੀ। ਤੁਸੀਂ ਵੀ ਸਰਵਣ ਕਰੋ। ਸੋ ਟਾਈਮ ਹੋ ਗਿਆ, ਬਾਰਾਂ ਵੱਜਣ 'ਚ ਰਹਿ ਗਏ ਪੰਜ ਦਸ ਮਿੰਟ। ਆਪਾਂ ਆ ਚੁੱਕੇ ਆ ਅੰਦਰ ਮੇਨ ਦਰਬਾਰ ਸਾਹਿਬ ਦੇ। ਤੁਹਾਨੂੰ ਮੈਂ ਦੱਸਿਆ ਸੀ ਨਾ, ਅਸੀਂ ਦਰਬਾਰ ਸਾਹਿਬ ਦੇ ਬਿਲਕੁਲ ਦ- ਦਰਵਾਜ਼ੇ ਦੇ ਕੋਲ ਹੀ ਬੈਠੇ ਸੀਗੇ, ਤਾਂ ਜੋ ਅਸੀਂ ਅੰਦਰ ਜਾ ਕੇ ਗੁਰੂ ਪਿਤਾ ਦੀ ਹਜ਼ੂਰੀ ਵਿੱਚ, ਆਪਣੇ ਗੁਰੂ ਪਿਤਾ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਦੀ ਹਜ਼ੂਰੀ ਨਿੱਘੀ ਗੋਦ ਵਿੱਚ ਜਾ ਕੇ ਅਸੀਂ ਆਪਣਾ ਨਵਾਂ ਸਾਲ ਸ਼ੁਰੂਆਤ ਕਰੀਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਰੋ ਦਰਸ਼ਨ ਸਾਰੇ ਜਾਣੇ। ਹੁਣ ਆਪਣਾ ਮੈਂ ਕੁਛ ਨਹੀਂ ਬੋਲਾਂਗੀ, ਸਿਮਰਨ ਕਰੋ ਸਾਰੇ ਜਾਣੇ। ਤੁਹਾਨੂੰ ਵੀ ਲੱਗੂਗਾ ਵੀ ਅਸੀਂ ਹਾਂ ਨਵੇਂ ਸਾਲ ਦੇ ਅਸੀਂ ਵੀ ਬਾਬਾ ਜੀ ਨਾਲ ਆ, ਤੁਸੀਂ ਵੀ ਇੱਦਾਂ ਹੀ ਫੀਲ ਕਰੋਗੇ। ਕਰੋ।
ਕਿਰਪਾ
ਜੋ ਗੱਜ ਕੇ ਬੁਲਾਵੇ ਨਿਹਾਲ ਹੋ ਜਾਵੇ।
ਬੋਲੇ ਸੋ ਨਿਹਾਲ।
ਨਿਹਾਲ ਹੋ ਜਾਵੇ, ਬੋਲੇ
ਵਾਹਿਗੁਰੂ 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 ਵਾਹਿਗੁਰੂ।
।
ਸੋ ਅਸੀਂ ਆਪਾਂ ਸ਼ਰਮਾ ਬਾਬਾ ਜੀ ਨੇ ਸਾਨੂੰ ਆਉਣ ਦੀ ਆਗਿਆ ਦਿੱਤੀ। ਬਾਬਾ ਜੀ ਨੇ ਅਸੀਂ ਦਾ ਨਵੇਂ ਸਾਲ ਦੀ ਸ਼ੁਰੂਆਤ ਕੀਤੀ, ਬਹੁਤ ਵਧੀਆ ਲੱਗਿਆ। ਸੋ ਹੁਣ ਆਪਾਂ ਬਾਹਰ ਹੋ ਜਾਣਾ, ਸਵਾ ਕੁ ਬਾਰਾਂ ਹੋ ਗਏ ਨੇ। ਸਰਵਣ ਕਰੋ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਹੁਣ ਬਾਬਾ ਜੀ ਨੇ ਸਾਰਿਆਂ ਨੂੰ ਪ੍ਰਸ਼ਾਦ ਦੇਣਾ ਨਵੇਂ ਸਾਲ ਦੀ ਖੁਸ਼ੀ 'ਚ ਲੱਡੂਆਂ ਦਾ, ਅਤੇ ਸਾਰਿਆਂ ਨੇ ਪ੍ਰਸ਼ਾਦ ਲੈਣਾ ਵਾ ਬਾਬਾ ਜੀ ਤੋਂ। ਚਲੋ ਜੀ, ਨਵਾਂ ਸਾਲ ਚੜ੍ਹ ਗਿਆ, ਸਾਰੇ ਪਾਸੇ ਪ੍ਰਸ਼ਾਦ ਵੰਡਣਾ ਸ਼ੁਰੂ ਹੋ ਗਿਆ। ਇਹ ਨਵੇਂ ਸਾਲ ਦਾ ਮਿੱਠਾ ਪ੍ਰਸ਼ਾਦ ਸਭ ਨੂੰ ਮਿਲਿਆ। ਸੋ ਉਸ ਤੋਂ ਬਾਅਦ ਆ ਗਏ ਆਪਾਂ ਪ੍ਰਸ਼ਾਦ ਲੈ ਕੇ ਬਾਹਰ। ਹੁਣ ਤੁਹਾਨੂੰ ਆਪਾਂ ਬਾਹਰਲਾ ਦ੍ਰਿਸ਼ ਦਿਖਾਉਂਦੇ ਹਾਂ। ਆਪਾਂ ਅੰਦਰ ਸੀ, ਇੱਥੇ ਆਤਿਸ਼ਬਾਜ਼ੀਆਂ ਬਹੁਤ ਚੱਲੀਆਂ, ਬਹੁਤ ਵਧੀਆ ਜਿੱਦਾਂ ਮਨਾਉਂਦੇ ਆ ਹੈ ਨਾ, ਬਹੁਤ ਫਾਇਰਫੋਕਸ ਬਹੁਤ ਜ਼ਿਆਦਾ ਚੱਲੇ ਸੀਗੇ। ਅਤੇ ਕਹਿੰਦਾ ਮੇਰਾ ਨਾ ਗਲਾ ਬਹੁਤ ਖਰਾਬ ਆ, ਆਵਾਜ਼ 'ਚ ਕੁਛ ਗੜਬੜ ਹੁੰਦੀ ਹੈ ਤਾਂ ਪਲੀਜ਼ ਮਾਈਂਡ ਨਾ ਕਰਿਓ, ਠੀਕ ਹੈ ਜੀ। ਆਪਾਂ ਆ ਗਏ ਹਾਂ ਬਾਹਰ, ਸਾਰਿਆਂ ਨੂੰ ਵਧਾਈਆਂ ਦਿੱਤੀਆਂ ਅਤੇ ਹੁਣ ਆਪਾਂ ਚੱਲੇ ਹਾਂ ਆਪਣੇ ਰੂਮ ਨੂੰ, ਕਿਉਂਕਿ ਸਵੇਰੇ ਸਾਡੀ ਹੈਗੀ ਆ ਵਾਪਸੀ। ਸੋ ਬਹੁਤ ਹੀ ਅਸੀਂ ਨਮ ਭਰੀਆਂ ਅੱਖਾਂ ਦੇ ਨਾਲ ਬਾਬਾ ਜੀ ਨੂੰ ਵਿਦਿਆ ਲਈ। ਬਾਕੀ ਤੁਸੀਂ ਬਾਹਰਲਾ ਦ੍ਰਿਸ਼ ਦੇਖੋ, ਫਾਇਰਫੋਕਸ ਹੋ ਰਹੇ ਨੇ। Thank you so much, ਮਿਲਦੀ ਹਾਂ ਬਾਅਦ 'ਚ।
ਮੇਰੀ ਤੁਸੀਂ ਵਾਰੀ ਨਹੀਂ ਆਉਣ ਦਿੰਦੇ। ਮੈਂ ਮੈਂ ਤੁਹਾਨੂੰ ਸਤਿਗੁਰਾਂ ਦੇ ਇਸ ਮੁਬਾਰਕ ਬਹੁਤ ਬਹੁਤ ਵਧਾਈ ਹੈ। ਕੈਮਰਾਮੈਨ ਜਿਹੜੇ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੈ, ਕਿਉਂਕਿ ਤੁਸੀਂ ਦਿਖਾ ਰਹੇ ਹੋ ਸਭ ਨੂੰ। ਤੇ ਮੈਂ ਜਿਹੜੇ ਘਰਾਂ ਵਿੱਚ ਬੈਠੇ ਹਨ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਦੀਆਂ ਬਹੁਤ ਸਾਰੀਆਂ ਬਖਸ਼ਿਸ਼ਾਂ ਹੁੰਦੀਆਂ ਹਨ, ਰੋਜ਼ ਹੁੰਦੀਆਂ ਹਨ, ਹੁੰਦੀਆਂ ਹਨ।
ਉਹਨੇ ਟ੍ਰੇਨ ਦੇ ਕਿੱਦਾਂ ਚੱਲ
ਸੋ ਆਪਾਂ ਆ ਗਏ ਜੀ ਬਾਹਰ। ਇਹ ਹੈਗੇ ਜੀ ਆਪਾਂ ਸੰਗਤ ਦੇ ਵਿੱਚੋਂ ਬਾਹਰ ਆ ਗਏ ਦਰਬਾਰ ਸਾਹਿਬ ਤੋਂ, ਤੇ ਆਪਾਂ ਨੂੰ ਮਿਲਿਆ ਸੀ ਜਿਹੜਾ ਪ੍ਰਸ਼ਾਦ ਨਵੇਂ ਸਾਲ ਦੀ ਖੁਸ਼ੀ 'ਚ। ਇੱਥੇ ਦੇਖੋ ਪਟਾਕੇ ਚੱਲਦੇ ਪਏ ਨੇ। ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਂ। ਤੇ ਆਪਾਂ ਆ ਗਏ ਹਾਂ ਜੀ, ਹੁਣ ਆਪਾਂ ਰੂਮ ਵੱਲ ਰਵਾਨਾ ਹੋ ਚੁੱਕੇ ਹਾਂ ਜੀ। ਹੁਣ ਆਪਾਂ ਘਰ ਜਾ ਕੇ ਘੰਟਾ ਕੁ ਰੈਸਟ ਕਰਨੀ ਹੈ, ਕਿਉਂਕਿ ਉਸ ਤੋਂ ਬਾਅਦ ਆਪਾਂ ਤਾਂ ਇਸ਼ਨਾਨ ਪਾਣੀ ਕਰਕੇ ਰੈਡੀ ਹੋ ਜਾਣਾ, ਕਿਉਂਕਿ ਬੱਚਿਆਂ ਨੇ ਲੇਟ ਉੱਠਣਾ ਵਾ ਤੇ ਸਾਡੀ ਟ੍ਰੇਨ ਦਾ ਟਾਈਮ ਹੈਗਾ ਸਾਢੇ ਕੁ ਨੌ ਵਜੇ। ਤੇ ਸੋ ਅਸੀਂ ਪੈਕਿੰਗ ਸ਼ੈਕਿੰਗ ਕਰੀਏ ਘਰ ਜਾ ਕੇ ਵਾਪਸੀ ਲਈ। ਦਿਲ ਤਾਂ ਨਹੀਂ ਕਰਦਾ, ਮਨ ਬਹੁਤ ਖਰਾਬ ਹੋ ਰਿਹਾ, ਬਟ ਜਾਣਾ ਪੈਣਾ ਹੀ ਆ, ਹੈ ਨਾ? ਜੇ ਆਏ ਆ, ਜਾਣਾ ਵੀ ਹੈਗਾ ਵਾ। ਕੋਈ ਨਹੀਂ, ਬਾਬਾ ਜੀ ਹੁਣ ਜਦੋਂ ਫੇਰ ਬੁਲਾਉਣਗੇ ਫੇਰ ਆਵਾਂਗੇ। ਕਰੋ ਜੀ ਤੁਸੀਂ ਦਰਸ਼ਨ।
ਆ ਗਿਆ ਇੱਕ। ਚਲੋ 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 ਚਲੋ, ਬਸ ਬਹੁਤ ਆ, ਬਸ ਬਸ।
ਸੋ ਆਪਾਂ ਹੁਣ ਰੂਮ ਲਈ ਰਵਾਨਾ ਹੋ ਚੁੱਕੇ ਆ ਜੀ, ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਤੋਂ। ਅਸੀਂ ਤਿੰਨ ਨੰਬਰ ਗੇਟ ਚੋਂ ਬਾਹਰ ਨਿਕਲੇ ਆ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਰੂਮ, ਜਾ ਕੇ ਉੱਥੇ ਪੈਕਿੰਗ ਕਰੀਏ। ਜਿਹੜਾ ਮਾੜਾ ਮੋਟਾ ਸਮਾਨ ਰਹਿ ਗਿਆ, ਪ੍ਰਸ਼ਾਦ ਬਾਬਾ ਜੀ ਦਾ ਸਾਨੂੰ ਮਿਲ ਗਿਆ, ਅਸੀਂ ਹੁਣ ਰੂਮ 'ਚ ਜਾ ਕੇ ਖਾਵਾਂਗੇ, ਕਿਉਂਕਿ ਸੰਗਤ ਪਿੱਛੇ ਸੀ ਨਾ ਬਹੁਤ ਜ਼ਿਆਦਾ, ਤੇ ਅਸੀਂ ਪ੍ਰਸ਼ਾਦ ਫਿਰ ਵੰਡ ਕੇ ਸਾਰਿਆਂ ਨੂੰ ਖਾਵਾਂਗੇ। ਤੇ ਮੇਰਾ ਮਨ ਬਹੁਤ ਭਰਿਆ, ਹੁਣ ਵੀ ਮੇਰੀਆਂ ਅੱਖਾਂ ਭਰ ਆਈਆਂ, ਮਨ ਭਰਿਆ ਆ, ਜਾਣ ਦਾ ਦਿਲ ਨਹੀਂ ਕਰਦਾ ਸੀ। ਤੇ ਮੇਰੀ ਭਤੀਜੀ ਸੀ ਨਾਲ, ਭਾਣਜੀ ਸੋਰੀ, ਤੇ ਉਹਦਾ ਵੀ ਬਹੁਤ ਮਨ ਖਰਾਬ ਹੋਇਆ ਤੇ ਮਨ ਬਹੁਤ ਭਰਿਆ ਆ, ਕਿਉਂਕਿ ਇਹ ਆਖਰੀ ਸੀ ਸਾਡਾ ਪਲ। ਖੁਸ਼ੀ ਵੀ ਸੀ ਬਾਬਾ ਜੀ ਦੇ ਦਰ 'ਤੇ ਆਏ ਸੀਗੇ, ਪਰ ਉਹਨੂੰ ਛੱਡ ਕੇ ਜਾਣ ਨੂੰ ਬਾਬਾ ਜੀ ਦੇ ਦਰ ਨੂੰ ਦਿਲ ਨਹੀਂ ਸੀ ਕਰ ਰਿਹਾ, ਬਹੁਤ ਮਨ ਖਰਾਬ ਸੀ ਤੇ ਮੈਂ ਕੁਛ ਬੋਲ ਹੀ ਨਹੀਂ ਪਾ ਰਹੀ ਸੀ। ਇਸ ਲਈ ਮੈਂ ਆਵਾਜ਼ ਆਪਣੀ ਹੁਣ ਉੱਪਰ ਰਿਕਾਰਡ ਕੀਤੀ ਵੀ ਜੋ ਕੁਛ ਮੈਂ ਇੱਥੇ ਬੋਲੀ ਆ ਨਾ, ਇਹ ਸਾਰਾ ਭਰੇ ਮਨ ਨਾਲ ਬੋਲੀ ਆ। ਪਰ ਬਹੁਤ ਖੁਸ਼ੀ ਸੀ, ਬਾਬਾ ਜੀ ਦੇ ਦਰ ਤੋਂ ਸ਼ੁਰੂਆਤ ਹੋਈ ਆ। ਬਾਬਾ ਜੀ ਬਸ ਸੁੱਖ ਸ਼ਾਂਤੀ ਰੱਖੀ, ਦੁੱਖ ਆਵੇ ਸੁੱਖ ਦਾ ਆਵੇ, ਕਿਉਂਕਿ ਆਪਾਂ ਹੁਣ ਸੁੱਖ ਹੀ ਮੰਗਦੇ ਰਹਾਂਗੇ, ਬਾਬਾ ਜੀ ਨੇ ਕਹਿਣਾ ਅਸੀਂ ਦੁੱਖ ਵੀ ਕਿਹਨੂੰ ਦਈਏ, ਹੈ ਨਾ? ਸੋ ਪਟਾਕੇ ਚੱਲਦੇ ਪਏ ਆ ਜੀ ਕੰਟੀਨਿਊ, ਤੇ ਆਪਾਂ ਜਾ ਰਹੇ ਆਪਣੇ ਰੂਮ। ਸੋ ਇਹ ਸੀ ਮੇਰਾ ਅੱਜ ਦਾ ਵਲੌਗ, ਇਕੱਤੀ ਦਸੰਬਰ ਤੱਕ ਪਿਛਲਾ ਸਾਲ ਦੋ ਹਜ਼ਾਰ ਪੱਚੀ ਦਾ ਆਖਰੀ ਵਲੌਗ। ਸੋ ਸਾਰੇ ਜਾਣੇ ਜ਼ਰੂਰ ਵਾਚ ਕਰਿਓ, ਸਾਰੇ ਜਾਣੇ ਜ਼ਰੂਰ ਵਾਚ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸਾਰੇ ਜਾਣੇ ਦਰਸ਼ਨ ਕਰਕੇ ਨਿਹਾਲ ਹੋ ਜਾਈਓ। ਠੀਕ ਹੈ ਜੀ, ਤੇ ਮਿਲਾਂਗੀ ਹੁਣ ਤੁਹਾਨੂੰ ਮੈਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਨਵਾਂ ਬਲੌਗ ਲੈ ਕੇ ਬਹੁਤ ਹੀ ਜਲਦੀ। ਤਦ ਤੱਕ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ, ਸਾਰੇ ਵਲੌਗ ਨੂੰ ਇੰਨਾ ਪਿਆਰ ਦਿੱਤਾ, ਹਜ਼ੂਰ ਸਾਹਿਬ ਦੀ ਯਾਤਰਾ ਨੂੰ, ਉਹਦੇ ਲਈ ਬਹੁਤ ਬਹੁਤ ਧੰਨਵਾਦ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ। ਦੋ ਹਜ਼ਾਰ ਪੱਚੀ ਨੂੰ ਅਲਵਿਦਾ ਜੀ, ਬਾਏ ਬਾਏ, ਮਿਲਦੇ ਆ ਕੱਲ੍ਹ ਨਵੇਂ।